ਮੋਗਾ ਬਰਨਾਲਾ ਹਾਈਵੇ ਤੇ ਵਾਪਰਿਆ ਦਰਦਨਾਕ ਹਾਦਸਾ। ਇੱਕ ਕਾਰ ਨੂੰ ਬਚਾਉਂਦੇ ਬਚਾਉਂਦੇ ਦੂਜੀ ਕਾਰ ਆ ਗਈ ਹਾਦਸੇ ਦੀ ਚਪੇਟ 'ਚ। ਇੱਕ ਕਾਰ ਨੂੰ ਬਚਾਉਂਦਿਆਂ ਇੱਕ ਕਾਰ ਤੇ ਪਲਟਿਆ ਪੱਥਰਾਂ ਨਾਲ ਭਰਿਆ ਹੋਇਆ ਟਿੱਪਰ। ਇੱਕੋ ਪਰਿਵਾਰ ਦੇ 4 ਮੈਂਬਰ ਚੜ੍ਹ ਗਏ ਮੌਤ ਦੀ ਭੇਟ ਤੇ ਪਿੱਛੇ ਬਚ ਗਈ ਇੱਕ 5 ਸਾਲਾਂ ਦੀ ਮਾਸੂਮ ਬੱਚੀ। ਖਬਰ ਹੈ ਮੋਗੇ ਜ਼ਿਲ੍ਹੇ ਤੇ ਬਰਨਾਲਾ ਰੋਡ ਤੇ ਪੈਂਦੇ ਪਿੰਡ ਬੁੱਟਰ ਕਲਾਂ ਦੀ, ਜਿੱਥੇ ਇੱਕ ਕਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਇੱਕ ਪੱਥਰਾਂ ਨਾਲ ਭਰਿਆ ਹੋਇਆ ਟਿੱਪਰ ਕਾਰ ਤੇ ਪਲਟ ਜਾਂਦਾ ਹੈ ਤੇ ਕਾਰ ਦੇ ਵਿੱਚ ਬੈਠੇ ਚਾਰੇ ਲੋਕ ਮੌਤ ਦੇ ਘਾਟ ਉਤਰ ਜਾਂਦੇ ਨੇ। ਉਸ ਕਾਰ ਦੇ ਵਿੱਚ ਇੱਕ ਮਾਸੂਮ ਬੱਚੀ ਵੀ ਦੱਸੀ ਜਾ ਰਹੀ ਹੈ, ਜਿਸ ਦੀ ਉਮਰ ਮਹਿਜ਼ 5 ਸਾਲ ਹੈ। ਉਹ ਪਰਿਵਾਰ ਜੋ ਕਿ ਆਪਣੇ ਕਿਸੇ ਕੰਮ ਦੇ ਬੱਦੀ ਕਿਤੇ ਜਾ ਰਿਹਾ ਸੀ, ਕਿਤੋਂ ਪਰਤ ਰਿਹਾ ਸੀ ਤੇ ਅੱਜ ਉਸ ਦੇ ਨਾਲ ਐਡਾ ਵੱਡਾ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਤੇ ਲਾਸ਼ਾਂ ਦੀ ਪੁਸ਼ਟੀ ਕਰਦੇ ਹੋਏ ਦੱਸਿਆ ਗਿਆ ਹੈ ਕਿ ਉਹ ਦੋ ਸਕੇ ਭਰਾ ਸੀ ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਪਤਨੀਆਂ ਸੀ ਤੇ ਉਹਨਾਂ ਦੀ ਇੱਕ ਮਾਸੂਮ ਜਿਹੀ ਬੱਚੀ ਸੀ। ਉਹ ਸਕੇ ਭਰਾ ਤੇ ਉਹਨਾਂ ਦੀਆਂ ਪਤਨੀਆਂ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੀਆਂ ਨੇ ਤੇ ਪਿੱਛੇ ਬਚ ਗਈ ਹੈ ਤਾਂ ਸਿਰਫ 5 ਸਾਲਾਂ ਦੀ ਮਾਸੂਮ ਬੱਚੀ। ਤੇ ਹੁਣ ਲਾਸ਼ਾਂ ਨੂੰ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾਇਆ ਗਿਆ ਹੈ ਤੇ ਪਰਿਵਾਰ ਦੀ ਉਡੀਕ ਕੀਤੀ ਜਾ ਰਹੀ ਹੈ।
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਸਵਰਨ ਸਿੰਘ, ਐਕਸੀਡੈਂਟ ਹੋਇਆ, ਕਿਵੇਂ ਹੋਇਆ, ਕੁਝ ਪਤਾ ਲੱਗਾ?
ਇਹ ਜੀ ਇਹ ਟਿੱਪਰ ਆਉਂਦਾ ਸੀ ਮੋਗੇ ਵਾਲੇ ਵੱਲੋਂ, ਪੱਥਰ ਦਾ ਭਰਿਆ ਹੋਇਆ। ਪੱਥਰ ਦਾ ਭਰਿਆ ਹੋਇਆ ਟਿੱਪਰ ਆਉਂਦਾ ਸੀ ਮੂਹਰਲੇ, ਇਹਦੇ ਨਾਲ ਹੀ ਇਹਦੇ ਪਿਛਲੇ ਪਾਸੇ ਗੱਡੀ ਆਉਂਦੀ ਸੀਗੀ। ਉਹਨਾਂ ਨੇ ਗੱਡੀ ਓਵਰਟੇਕ ਕਰਕੇ ਉਹ ਜਮਾਂ ਮੂਹਰ ਦੀ ਮੋੜਤੀ ਐ ਖੱਬੇ ਪਾਸੇ ਨੂੰ। ਰੋਡ ਸੀਗਾ ਤੇ ਉਹਨਾਂ ਨੇ ਮੂਹਰ ਦੀ ਮੋੜਤੀ, ਪਿੱਛੋਂ ਥੋੜ੍ਹਾ ਜਿਹਾ ਵੇਟ ਕਰ ਲੈਂਦੇ ਤਾਂ ਟਰੱਕ ਲੰਘ ਜਾਂਦੇ, ਬਾਅਦ ਚ ਮੋੜ ਲੈਂਦੇ ਠੀਕ ਰਹਿੰਦੇ, ਪਰ ਮੂਹਰ ਦੀ ਮੋੜਤੀ, ਉਹ ਅਨਕੰਟਰੋਲ ਹੋ ਗਿਆ ਟਰੱਕ ਉਹਨਾਂ ਤੋਂ। ਜਦੋਂ ਇੱਕਦਮ ਮੂਹਰੇ ਆ ਗਏ ਉਦੋਂ ਫਿਰ ਸੰਭਲਿਆ ਨਹੀਂ ਟਰੱਕ, ਬ੍ਰੇਕਾਂ ਬਹੁਤ ਮਾਰੀਆਂ ਟਰੱਕ ਵਾਲੇ ਨੇ ਤੇ ਫਿਰ ਉਹਦੇ ਉੱਤੇ ਆ ਕੇ ਡਿੱਗ ਪਈ ਗੱਡੀ। ਇਹ 4 ਜਾਣੇ ਸੀਗੇ ਜੀ।
ਕਿੰਨੇ ਜਣੇ ਸੀ ਗੱਡੀ ਦੇ? ਕੱਢੇ ਆ ਤੁਸੀਂ?
ਹਾਂਜੀ, ਕੱਢੇ ਜੀ।
ਕੌਣ ਕੌਣ ਸੀ, ਪਤਾ ਲੱਗਾ ਕਿੱਥੋਂ ਆਏ ਸੀ?
ਇਹ ਜੀ ਆਏ ਸੀਗੇ ਹਨੂਮਾਨਗੜ੍ਹ ਤੋਂ ਦੱਸਦੇ ਆ ਜੀ, ਉੱਥੋਂ ਆਏ ਸੀਗੇ, ਦੋਧਰ ਚੱਲੇ ਸੀਗੇ ਜੀ।
ਟਰੱਕ ਪਲਟ ਗਿਆ ਸੀ ਕਾਰ ਦੇ ਉੱਪਰ?
ਹਾਂਜੀ, ਟਰੱਕ ਉੱਤੇ ਪਲਟ ਗਿਆ ਜੀ। ਬਹੁਤ ਟਾਈਮ ਲਾਇਆ, ਅੱਧਾ ਘੰਟਾ ਤਾਂ ਅਸੀਂ ਲਾਇਆ ਪੂਰਾ, ਅਸੀਂ ਤਾਂ ਹੱਥਾਂ ਨਾਲ ਪੱਥਰ ਲਾਇਆ ਸਾਰਾ ਟਰੱਕ ਤੋਂ।
ਹੁਣ ਹਾਲਤ ਕਿੱਦਾਂ ਉਹਨਾਂ ਦੀ ਜੀ?
ਹਾਲਤ ਹੀ ਉਹ ਮੈਨੂੰ ਲੱਗਦਾ ਜਿਹੜੇ ਲੈ ਗਏ ਐਂਬੂਲੈਂਸ ਦੀ ਮੁਸ਼ਕਲ ਆਈ ਉਹਨਾਂ ਦਾ, ਤਾਂ ਉੱਥੇ ਜਾ ਕੇ ਪਤਾ ਲੱਗੂਗਾ। ਇੱਥੋਂ ਤੱਕ ਮੈਨੂੰ ਲੱਗਦਾ ਖਤਮ ਸੀਗੀ। ਕੁੜੀ ਇੱਕ ਨਿੱਕੀ ਜਿਹੀ ਬਚੀ ਆ ਜੀ, ਉਹ ਤਾਂ ਇੱਕ ਪਾਸੇ ਦੀ ਕੱਢ ਲਈ ਸੀ ਅਸੀਂ, ਮੋਗਰੇ ਵਈ ਦੀ ਫੜ ਕੇ ਆਏ, ਪੱਥਰ ਉੱਤਰ ਪਾਸੇ ਕਰਕੇ ਰੋਈ ਜਾਂਦੀ ਸੀ, ਵਿੱਚੋਂ ਖਿੱਚ ਲਈ ਸੀ ਬਾਹਰ ਅਸੀਂ।
ਗੱਡੀ ਕਿਹੜੀ ਸੀ ਇਹ?
ਗੱਡੀ ਮੇਰੇ ਹਿਸਾਬ ਨਾਲ i20 ਹੈ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡੇ?
ਸਰ, ਮੇਰਾ ਨਾਮ ਜਸਵਿੰਦਰ ਸਿੰਘ ਆ, 108 ਐਂਬੂਲੈਂਸ ਦਾ ਸਟਾਫ ਹੈ ਜੀ।
ਅਸੀਂ ਮੋਗੇ ਤੁਸੀਂ ਸਰਕਾਰੀ ਹਸਪਤਾਲ ਕੁਝ ਲੈ ਕੇ ਆਏ ਹੋ ਮਰੀਜ਼ਾਂ ਨੂੰ ਜੀ, ਕੀ ਮਾਮਲਾ ਕੀ ਹੈ?
ਹਾਂਜੀ ਸਰ, ਇਹ ਮਾਮਲਾ ਸੀਗਾ ਜੀ, ਇਹ ਆਪਣੇ ਗੰਗਾ ਨਗਰ ਤੋਂ ਆਏ ਸੀਗੇ ਜੀ, ਇਹ ਮੈਰਿਜ ਦੇ ਉੱਤੇ ਦੋਦਰ, ਤੇ ਚਾਰ ਫੈਮਿਲੀ ਮੈਂਬਰ ਸੀ, ਇੱਕ ਬੱਚਾ ਸੀਗਾ ਜੀ ਇਹਨਾਂ ਦੇ ਨਾਲ।
ਇਹ ਕਾਹਤੇ ਸੀ ਇਹ?
ਇਹ i20 ਗੱਡੀ ਤੇ ਸੀ, ਇਹ ਦੱਸਿਆ ਸਾਨੂੰ।
ਤੇ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਹਾਦਸਾ ਜੀ ਮੇਨ ਹਾਈਵੇ ਤੇ ਕ੍ਰੋਸਿੰਗ ਹੈ ਜਦੋਂ ਪਤਾ ਉਧਰ ਨੂੰ ਜਾਈਦਾ ਤੇ ਉੱਥੇ ਟਿੱਪਰ ਆ ਰਿਹਾ ਸੀਗਾ, ਲੋਡ ਸੀਗਾ, ਉਹ ਪੱਥਰ ਦੇ ਨਾਲ ਭਰਿਆ ਹੋਇਆ ਸੀਗਾ। ਉਹਦੇ ਅੱਗੇ ਗੱਡੀ ਆ ਗਈ ਜਦੋਂ ਕ੍ਰੋਸਿੰਗ ਕਰਦੇ ਸੀਗੇ ਤੇ ਉਹ ਟਿੱਪਰ ਉੱਪਰ ਪਲਟ ਗਿਆ ਜੀ।
ਤੇ ਕਿੰਨੇ ਜ਼ਖਮੀ ਕਿੰਨੇ ਆ ਜੀ?
ਇਹ ਚਾਰ ਜਣੇ, ਪੰਜ ਜਣੇ ਸੀਗੇ ਜੀ, ਇੱਕ ਬੱਚਾ ਬਚ ਗਿਆ ਜੀ, ਚਾਰ ਪੇਸ਼ੈਂਟ ਇੱਥੇ ਪਹੁੰਚ ਗਏ ਜੀ ਸਿਵਲ ਦੇ ਵਿੱਚ ਤੇ ਜਿਹੜੇ ਉਹਨਾਂ ਨੂੰ ਇੱਥੇ ਡੈੱਡ ਕਰਾਰ ਦੇ ਦਿੱਤਾ ਗਿਆ ਜੀ।
ਚਾਰਾਂ ਦੀ?
ਹਾਂਜੀ।
ਇਹ ਰਾਜਸਥਾਨ ਦੇ ਰਹਿਣ ਵਾਲੇ ਸਾਰੇ?
ਹਾਂਜੀ, ਇਹ ਰਾਜਸਥਾਨ ਦੇ ਰਹਿਣ ਵਾਲੇ ਜੀ।
ਤੇ।
ਹੁਣ ਤੱਕ ਦੀ ਜਾਣਕਾਰੀ ਇਹ ਹੈ ਜੀ, ਇੱਕ ਹਨੂਮਾਨਗੜ੍ਹ ਰਾਜਸਥਾਨ ਤੋਂ ਛੋਟੀ ਗੱਡੀ, ਮੈਂ Sorry i20, ਇਹ 'ਤੇ ਚਾਰ ਆ ਰਹੇ ਸੀ, ਦੋ ਲੇਡੀਜ਼ ਔਰ ਦੋ ਜੈਂਟਸ।
i20।
ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਹਾਲੇ ਇੱਕ ਤਾਂ ਜੋੜੇ ਦਾ ਹੁਣੇ ਹੁਣੇ ਵਿਆਹ ਹੋਇਆ ਸੀਗਾ ਅਤੇ ਹਨੂਮਾਨਗੜ੍ਹ ਤੋਂ ਇੱਥੇ ਨਾਲ ਹੀ ਪਿੰਡ ਦੌਧਰਾ, ਦੌਧਰਾ ਪਿੰਡ, ਉਹ ਲੜਕੀ ਦੌਧਰਾ ਪਿੰਡ ਦੀ ਸੀ।
ਵੀਰੇ ਆਪਣੀ। ਹਾਂਜੀ।
ਉੱਥੇ ਉਹਨਾਂ ਨੇ ਉਹਨਾਂ ਦੇ ਲੜਕੀ ਦੇ ਘਰ ਵਿਆਹ ਦਾ ਪ੍ਰੋਗਰਾਮ ਸੀ, ਅੱਜ ਜਾਗੋ ਸੀ, ਉਹ ਅੱਜ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਆਏ ਸੀ। ਪਰ ਅਫਸੋਸ, ਬੜੀ ਮਾੜੀ ਘਟਨਾ ਵਾਪਰੀ ਆ ਕਿ ਇਹਨਾਂ ਉੱਪਰ ਟਿੱਪਰ ਜਿਹੜਾ ਕਿ ਬੱਟਿਆਂ ਦਾ ਭਰਿਆ ਹੋਇਆ ਸੀ, ਪੂਰੀ ਦੀ ਪੂਰੀ ਕਾਰ ਦੇ ਉੱਪਰ, i20 ਦੇ ਉੱਪਰ ਡਿੱਗ ਪਿਆ, ਜਿਹਦੇ ਨਾਲ ਪੂਰੇ ਉਹ ਸਾਰੀ ਫਿਸ ਗਈ। ਅਤੇ ਸਾਡੇ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਢੇਸੀ ਮੌਕੇ 'ਤੇ ਹਾਜ਼ਰ ਹੋਏ। ਇਹਨਾਂ ਨੇ ਆ ਕੇ ਸਾਰਾ ਪ੍ਰਬੰਧ ਕੀਤਾ, ਲੋਕਾਂ ਨੂੰ ਸੂਚਿਤ ਕੀਤਾ।
ਕਿੰਨੀਆਂ ਮੌਤਾਂ ਸਰ ਦੱਸ ਰਹੇ ਜੀ?
ਚਾਰ ਮੌਤਾਂ ਹੋ ਚੁੱਕੀਆਂ ਨੇ ਅਤੇ ਇੱਕ ਬੱਚੀ ਹੈ ਜਿਹੜੀ ਉਹ ਬਚ ਗਈ ਆ, 5 ਕੁ ਸਾਲ ਦੀ ਬੱਚੀ ਦੱਸਿਆ ਜਾ ਰਿਹਾ, ਉਹ ਬਚ ਗਈ ਆ। ਬਾਕੀ ਗੱਡੀ ਦੇ ਵਿੱਚ ਜਿਹੜੇ ਚਾਰੇ ਸੀ ਸਵਾਰ, ਚਾਰਾਂ ਦੀ ਮੌਤ ਹੋ ਗਈ। ਇਹ ਲੜਕੀ ਜਿਹੜੀ ਬਚੀ ਹੈ, ਇਹ ਵੀ ਗੱਡੀ ਦੇ ਵਿੱਚ ਸੀ, ਪਰ ਪਤਾ ਨਹੀਂ ਕਿਸ ਤਰ੍ਹਾਂ ਇਹ ਗੱਡੀ ਦੇ ਵਿੱਚੋਂ ਬਾਹਰ ਵੜ ਕੇ ਡਿੱਗ ਪਈ, ਜਿਹਦਾ ਕਰਕੇ ਲੜਕੀ ਦਾ ਬਚਾਅ ਹੋ ਗਿਆ ਅਤੇ ਬਾਕੀ ਚਾਰਾਂ ਦੀ ਮੌਤ ਹੋ ਗਈ। ਔਰ ਉਹਨਾਂ ਵਿੱਚੋਂ ਇੱਕ ਤਾਂ ਬਿਲਕੁਲ ਨਵਾਂ ਵਿਆਹਿਆ ਜੋੜਾ ਸੀ। ਸੋ ਬੜਾ ਦਰਦਨਾਕ ਹਾਦਸਾ ਹੋਇਆ, ਬੜਾ ਅਫਸੋਸ ਆ, ਬੜਾ ਦੁੱਖ ਆ ਅਤੇ ਸਾਰੇ ਲੋਕ ਬੜਾ ਦੁੱਖ ਮਨਾ ਰਹੇ ਆ ਜੀ। ਅਤੇ ਮੇਰਾ ਖਿਆਲ ਇਸ ਤਰ੍ਹਾਂ ਦਾ ਹਾਦਸਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ।
ਡਾਕਟਰ ਕੁਲਦੀਪ, ਇੱਕ ਹਾਦਸਾ ਹੋਇਆ ਮੋਗਾ ਦੇ ਵਿੱਚ ਔਰ ਸਿਵਲ ਹਸਪੀਟਲ ਪੇਸ਼ੈਂਟ ਪਹੁੰਚੇ ਨੇ, ਕੀ ਪੋਜੀਸ਼ਨ ਹੈਗੀ ਆ ਇਸ ਵੇਲੇ ਉਹਨਾਂ
ਹਾਂਜੀ ਸਰ, ਸਾਡੇ ਕੋਲ ਜਿਹੜੇ ਪੇਸ਼ੈਂਟ ਆਏ ਸੀਗੇ, ਚਾਰ ਪੇਸ਼ੈਂਟ ਆਏ ਸੀ, ਉਹ ਬਰੌਡ ਡੈਡ ਹੀ ਆਏ ਨੇ। ਉਹਨਾਂ ਦਾ ਟਿੱਪਰ ਨਾਲ ਐਕਸੀਡੈਂਟ ਹੋ ਗਿਆ ਸੀਗਾ। ਰਾਜਸਥਾਨ ਦੀ ਫੈਮਿਲੀ ਸੀਗੀ ਅਤੇ ਬੁੱਟਰ ਵਾਲਾ ਰੋਡ ਦੇ ਇੱਧਰ ਸਾਈਡ 'ਤੇ ਉਹਨਾਂ ਦਾ ਐਕਸੀਡੈਂਟ ਹੋਇਆ ਟਿੱਪਰ ਨਾਲ, ਅਤੇ ਜਿਹਦੇ 'ਚ ਇੱਕ ਬੱਚੀ ਆ, ਉਹਦਾ ਬਚਾਅ ਹੋ ਗਿਆ, ਉਹ ਜ਼ਖਮੀ ਹਾਲਤ 'ਚ ਹੈ। ਬਾਕੀ ਸਾਡੇ ਕੋਲ ਚਾਰੋਂ ਇੱਕ ਹੀ ਪਰਿਵਾਰ ਦੇ ਫੈਮਿਲੀ ਸੀਗੀ, ਜਿਹੜੇ 'ਤੇ ਮੌਤ ਹੋ ਗਈ ਉਹਨਾਂ ਦੀ।
ਦੀ?
ਕਿੰਨੀ ਕੁ ਉਮਰ ਹੋਏਗੀ ਜੀ?
ਜੈਂਡਰ ਕੀ ਹੈਗੇ ਨੇ?
ਜੈਂਡਰ ਹੈ ਸਰ ਸਾਡੇ ਕੋਲ ਇੱਕ ਤਾਂ ਸੁਖਾਵਤ ਸਿੰਘ ਹੈਗਾ, ਇੱਕ ਲਵਪ੍ਰੀਤ ਕੌਰ ਹੈ, ਇੱਕ ਕਰਮਨ ਸਿੰਘ ਹੈ ਅਤੇ ਇੱਕ ਮਨਜੀਤ ਕੌਰ ਹੈ ਜੀ। ਦੋ ਮੇਲ ਹੈ, ਦੋ ਫੀਮੇਲ ਹੈਗੀਆਂ।
ਇਹ ਚਾਰ ਇੱਕੋ ਫੈਮਿਲੀ ਦੇ ਹੈ ਜੀ?
ਹਾਂਜੀ, ਚਾਰੋਂ ਇੱਕੋ ਫੈਮਿਲੀ ਦੇ।
ਔਰ ਬੱਚੀ ਦੀ ਕੰਡੀਸ਼ਨ ਕੀ ਹੈ ਜੀ ਇਸ ਵੇਲੇ?
ਬੱਚੇ ਦੀ ਕੰਡੀਸ਼ਨ ਠੀਕ ਹੈ ਜੀ, ਇੱਕ ਕੋਈ ਜ਼ਿਆਦਾ।
ਤੇ ਬੱਚੀ ਦੀ ਉਮਰ ਕਿੰਨੀ ਕੁ ਹੋਊਗੀ ਜੀ?
ਬੱਚੇ ਦੀ ਉਮਰ ਕਿੰਨੀ ਕੁ ਸੀ? 5 ਸਾਲ ਹੀ ਹੈ ਜੀ ਬੱਚੇ ਦੀ ਉਮਰ।
ਅੱਜ ਤਕਰੀਬਨ ਦਿਨ ਦੇ 2 ਵਜੇ ਜਿਹੜਾ ਮੋਗਾ ਤੋਂ ਬਰਨਾਲਾ ਜਿਹੜਾ ਮੇਨ ਹਾਈਵੇ ਜੀਟੀ ਰੋਡ ਪੈਂਦਾ, ਉਹਦੇ ਤੇ ਇੱਕ ਪਿੰਡ ਪੈਂਦਾ ਬੁੱਟਰ ਕਲਾਂ, ਤੇ ਉਹਦੇ ਬੁੱਟਰ ਕਲਾਂ ਪਿੰਡ ਦੇ ਬਾਹਰ-ਬਾਹਰ ਜਿਹੜਾ ਮੇਨ ਹਾਈਵੇ ਜਾਂਦਾ, ਉੱਥੇ ਇੱਕ ਚਰਸਤਾ ਬਣਦਾ ਤੇ ਉੱਥੇ ਇੱਕ ਮੋਗਾ ਸਾਈਡ ਤੋਂ ਇੱਕ ਟਿੱਪਰ ਸੀਗਾ ਜਿਹੜਾ ਬਹੁਤ ਭਾਰੀ ਵੱਟਿਆਂ ਦਾ, ਪੱਥਰਾਂ ਦਾ ਭਰਿਆ ਹੋਇਆ ਸੀ। ਉਹ ਬੜੀ ਤੇਜ਼ ਰਫ਼ਤਾਰੀ ਨਾਲ ਬਰਨਾਲਾ ਸਾਈਡ ਨੂੰ ਜਾ ਰਿਹਾ ਸੀ ਤੇ ਸਾਹਮਣੇ ਪਿੰਡ ਸਾਈਡ ਤੋਂ ਇੱਕ i20 ਕਾਰ ਜਦੋਂ ਚੌਂਕ ਦੇ ਵਿੱਚ ਆਈ ਤਾਂ ਜਿਹੜਾ ਟਿੱਪਰ ਆ, ਇੱਕਦਮ ਟਿੱਪਰ ਉਹ ਕਾਰ ਦੇ ਉੱਤੇ ਪਲਟ ਗਿਆ, ਜਿਹਦੇ ਕਰਕੇ ਸਾਰੇ ਵੱਟੇ ਡਿੱਗ, ਜਿਹੜੇ ਭਾਰੀ ਪੱਥਰ ਉਹ ਵੀ ਕਾਰ ਦੇ ਉੱਪਰ ਡਿੱਗ ਪਏ ਤੇ ਕਾਰ ਨੂੰ ਜਿਹੜਾ ਟਿੱਪਰ ਦੀ ਬਾਡੀ ਨੇ ਕਾਰ ਨੂੰ ਬੁਰੀ ਤਰ੍ਹਾਂ ਨਾਲ ਕਵਰ ਕਰ ਲਿਆ। ਤੇ ਮੈਂ ਨੇੜੇ ਹੀ ਸੀਗਾ ਤੇ ਜਦ ਨੂੰ ਸਾਡੀ ਪੁਲਿਸ ਪਾਰਟੀ SHO Pratap Singh ਤੇ ਹੋਰ ਸਾਰੀ ਪੁਲਿਸ ਪਾਰਟੀ ਆ ਗਈ ਤੇ ਅਸੀਂ ਮੌਕੇ ਤੇ 2 ਹਾਈਡਰਾ ਮਸ਼ੀਨਾਂ ਤੇ ਐਂਬੂਲੈਂਸਾਂ ਮੰਗਾਈਆਂ ਤੇ ਫਿਰ ਆਮ ਪਬਲਿਕ ਨੇ ਬਹੁਤ ਸਹਿਯੋਗ ਦਿੱਤਾ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਬੜੀ ਜੱਦੋ-ਜਹਿਦ, ਤਕਰੀਬਨ ਪੌਣੇ ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਉਹ ਕਾਰ ਦੇ ਵਿੱਚੋਂ ਇੱਕ ਨਾਮ ਵਿਆਹੁਤਾ ਜੋੜਾ ਸੀ ਤੇ ਇੱਕ ਹੋਰ ਆਦਮੀ ਤੇ ਔਰਤ ਸੀ, ਉਹਨਾਂ ਨੂੰ ਬਾਹਰ ਕੱਢ ਕੇ ਐਂਬੂਲੈਂਸ ਵਿੱਚ ਪਾ ਕੇ ਅਸੀਂ ਮੁੱਢਲੀ ਸਹਾਇਤਾ ਲਈ ਮੋਗੇ ਭੇਜਿਆ।
ਸਰ, ਉਹਨਾਂ ਦੀ ਹਾਲਤ ਕਿੱਦਾਂ ਜਿਹੜੇ ਕਾਰ ਸਵਾਰ?
ਜਿਹੜੀ ਹਾਲਤ ਸੀਗੀ ਉਹ ਬਹੁਤ ਹੀ ਕ੍ਰਿਟੀਕਲ ਹਾਲਤ ਸੀ। ਮੈਂ ਇਹ ਭਿਆਨਕ ਜਿਹੜਾ ਐਕਸੀਡੈਂਟ ਦਾ ਮੰਜ਼ਰ ਪਹਿਲੀ ਵਾਰੀ ਦੇਖਿਆ ਜਦੋਂ ਇੰਨੀ ਬੁਰੀ ਤਰ੍ਹਾਂ ਨਾਲ ਜਿਹੜੀ ਕਾਰ ਉਹਨੇ ਪੱਥਰਾਂ ਨੇ ਤੇ ਇਹਨੇ ਕਵਰ ਕੀਤੀ ਹੋਈ ਸੀ ਟਿੱਪਰ ਨੇ, ਤੇ ਉਹਨਾਂ ਦੇ ਵਿੱਚੋਂ ਹਾਲਤ ਇਹ ਸੀ ਬਈ ਸਾਰਿਆਂ ਦੀ ਹਾਲਤ ਬਹੁਤ ਕ੍ਰਿਟੀਕਲ ਸੀਗੀ ਬਈ ਤਕਰੀਬਨ 3 ਬੰਦੇ ਤਾਂ ਉਹ ਡੈਡ ਹੀ ਜਾਪਦੇ ਸੀਗੇ ਤੇ ਬਾਕੀ ਪ੍ਰਮਾਤਮਾ ਮਿਹਰ ਕਰੇ ਤੇ ਉਹ ਸਹੀ ਸਲਾਮਤ ਨੇ ਹੋ ਜਾਣ।
ਸਰ, ਕਿੱਥੋਂ ਆ ਰਹੇ ਸੀ, ਪਤਾ ਲੱਗਿਆ ਵੀ ਕਿੱਥੋਂ ਆਏ, ਕਿੱਥੇ ਜਾ ਰਹੇ?
ਇਹ ਜਿਹੜਾ ਪਰਿਵਾਰ ਆ, ਇਹ ਜਿਹੜੀ ਨਵਵਿਆਹੁਤਾ ਲੜਕੀ ਆ, ਇਹਦਾ ਪਤਾ ਲੱਗਿਆ ਵੀ ਤਕਰੀਬਨ 15-20 ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਇਹ ਪਰਿਵਾਰ ਹਨੂਮਾਨਗੜ੍ਹ ਰਾਜਸਥਾਨ ਤੋਂ ਦੌਧਰ ਪਿੰਡ ਸਾਈਡ ਨੂੰ ਜਾ ਰਹੇ ਸੀ।